canada ਦੇ ਵਿੱਚ ਬਹੁਤ ਜ਼ਿਆਦਾ farm ਹੈਗੇ ਆ ਇੱਥੇ, ਤੇ farm ਦੇ ਨਾਲ ਨਾਲ ਲੋਕਾਂ ਨੇ ਕੁਝ ਐਦਾਂ ਦੀਆਂ ਜਿਹੜੀਆਂ ਉੱਥੇ ਐਕਟੀਵਿਟੀਜ਼ ਕੀਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਕੀ ਆ ਉਹਨਾਂ ਐਕਸਟਰਾ ਇਨਕਮ ਜਨਰੇਟ ਹੁੰਦੀ ਆ, ਵੀ ਵੱਧ ਡਾਲਰ ਕਮਾਉਂਦੇ ਹੈਗੇ। ਅੱਜ ਅਸੀਂ ਇੱਕ farm ਤੇ ਆਏ ਹੋਏ ਆ। ਇਹ farm ਜਿਹੜਾ ਹੈਗਾ ਗਾ ਬਰੈਂਪਟਨ ਤੋਂ ਲਾ ਲਓ ਕਿ 10 ਕੁ ਕਿਲੋਮੀਟਰ ਦੂਰ ਹੈਗਾ, ਤੇ farm ਦਾ ਨਾਮ ਤੁਹਾਨੂੰ ਸਾਹਮਣੇ ਮਿਲ ਜੂਗਾ, ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ। ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਵੈਸੇ ਇਸ farm ਦੀ ਫੀਸ ਰੱਖੀ ਹੋਈ ਆ ਉਹਨਾਂ ਨੇ, ਤੇ ਜਿਹੜੀ ਫੀਸ ਹੈਗੀ ਪਰ ਪਰਸਨ ਦੀ, ਉਹ ਵੀ ਤੁਹਾਨੂੰ ਪਵਨ ਦੱਸਦੀ ਹੈ, ਕਿਉਂਕਿ ਇਹਦੀ ਬੁਕਿੰਗ ਸਾਰੀ ਪਵਨ ਨੇ ਕੀਤੀ ਹੈ ਤੇ ਮੇਰਾ ਕੰਮ ਇੱਥੇ ਆ ਕੇ ਵੀਡੀਓ ਬਣਾਉਣ ਦਾ।
ਸੋ ਟ੍ਰਿਪ ਕੋਈ ਵੀ ਮੈਨੇਜ ਮੈਂ ਹੀ ਕਰਦੀ ਹੁੰਦੀ ਆ।
ਇਹ ਸਾਡੀ ਮੈਨੇਜਰ ਹੈਗੀ। ਇਹ ਸਾਰਾ ਅੱਗੇ ਵੀ ਸਾਡੇ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਊਬਿਕ ਜਾਣਾ ਗਾ, ਤੇ ਉਹ ਸਾਰਾ ਇਹਨੇ ਪਲਾਨ ਕੀਤਾ ਹੋਇਆ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ।
ਹਾਂ, ਇਹ ਜਿਹੜੇ ਸਾਥੀ ਮੇਰੇ ਆ, ਇਹਨਾਂ ਨੂੰ ਮੈਨੂੰ ਕਹਿਣਾ ਪੈਂਦਾ ਵੀ ਤੁਸੀਂ ਰੈਡੀ ਹੋ ਜਿਓ, ਖਾਣ ਪੀਣ ਦਾ ਕੀ ਚੱਕਣਾ, ਉਹ ਸਭ ਕੁਝ ਮੈਂ ਚੱਕਦੀ ਹੁੰਦੀ ਆ।
ਚਲੋ ਆਪਾਂ ਦਰਸ਼ਕਾਂ ਨੂੰ
ਸੋ ਆਪਾਂ ਦੱਸਦੇ ਹਾਂ ਕਿ ਇਹਦੀ ਫੀਸ ਕਿੰਨੀ ਸੀਗੀ। ਸੋ ਮੈਂ ਆਨਲਾਈਨ ਹੀ ਬੁੱਕ ਕੀਤਾ ਸੀ। ਆਨਲਾਈਨ ਮੈਂ ਤਾਂ ਬੁੱਕ ਕਰਦੀ ਹੁੰਦੀ ਹਾਂ, ਕਈ ਵਾਰ ਪਤਾ ਕੀ ਹੁੰਦਾ ਕਿ ਆਪਾਂ ਆ ਜਾਂਦੇ ਆ ਤੇ ਇੱਥੇ ਟਿਕਟਸ ਨਹੀਂ ਹੁੰਦੀਆਂ। ਸੋ ਇਹਦੀ ਜਿਹੜੀ ਟਿਕਟ ਆ $14 ਆ ਐਡਲਟ ਦੀ, ਤੇ 5 ਸਾਲ ਤੱਕ ਦਾ ਬੱਚਾ ਜਿਹੜਾ ਵਾ ਉਹ ਫ੍ਰੀ ਆ। ਸੋ ਚਲੋ ਹੁਣ ਆਪਾਂ ਚੱਲਦੇ ਆ ਅੰਦਰ।
ਅੱਜ ਵੈਸੇ ਮੀਂਹ ਪੈ ਰਿਹਾ ਸੀਗਾ, ਅਸੀਂ ਪਹਿਲਾਂ ਇਹਨਾਂ ਨੂੰ ਕਾਲ ਕੀਤੀ ਵੀ ਅਸੀਂ ਆਪਣੀਆਂ ਟਿਕਟਾਂ ਕੈਂਸਲ ਕਰਵਾਉਣੀਆਂ ਜਾਂ ਰੀਸਕੈਜੂਲ ਕਰਾਉਣੀਆਂ। ਇਹ ਕਹਿੰਦੇ 3 ਵਜੇ ਤੋਂ ਬਾਅਦ ਮੀਂਹ ਖਤਮ ਹੋ ਜਾਣਾ, ਵੀ ਉਸ ਤੋਂ ਬਾਅਦ ਪੈਣਾ ਨਹੀਂ। ਫਿਰ ਅਸੀਂ ਚਾਹ ਚੂ ਪੀਤੀ ਤੇ ਫਿਰ ਅਸੀਂ ਕਿਹਾ ਚਲੋ ਚੱਲਦੇ ਹਾਂ, ਪਰ ਮੌਸਮ ਬਹੁਤ ਸੋਹਣਾ ਹੋ ਗਿਆ। ਅੰਦਰ ਚੱਲਦੇ ਹਾਂ, ਅੰਦਰ ਬਹੁਤ ਸਾਰੀਆਂ ਐਕਟੀਵਿਟੀਜ਼ ਆ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣਾ ਚਾਹੁੰਦੇ ਹੋ, ਉਹਨਾਂ ਦੇ ਲਈ ਬਹੁਤ ਵਧੀਆ ਇੰਜੋਇਮੈਂਟ ਹੈਗੀ ਆ। ਆ ਜਾਓ ਚੱਲੀਏ ਆਪਾਂ।
ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ canada ਦੇ ਜਿਹੜੇ ਗੋਰੇ ਫਾਰਮਰਸ ਆ ਜਾਂ punjabi ਵੀ ਆ, ਉਹ farm ਤੋਂ ਕਿੱਦਾਂ ਲੱਖਾਂ ਡਾਲਰਾਂ ਦੀ ਕਮਾਈ ਕਰਦੇ ਆ। ਸੋ ਆਜੋ ਚੱਲਦੇ ਆ ਅੰਦਰ। ਉਹ ਸਾਡੀ ਅਸੀਸ।
ਅਸੀਸ, ਆਜੋ ਪੁੱਤ, ਬਹੁਤ ਸੜਤੀਆਂ, ਇਹ ਮੁੱਕਣੀਆਂ ਨਹੀਂ। ਆਜੋ, let's go. Yes. ਗੱਡੀਆਂ ਦੀ ਪਾਰਕਿੰਗ ਹੈਗੀ ਆ, ਤੇ ਇਹ ਇਹਨਾਂ ਨੇ ਟਰੈਕਟਰ ਖਿਲਾਰਿਆ ਹੋਇਆ, ਪੁਰਾਣਾ ਟਰੈਕਟਰ ਹੈਗਾ, ਜਸਟ ਸ਼ੋਅ ਦੇ ਲਈ ਖਿਲਾਰਿਆ ਹੋਇਆ। ਮੈਨੂੰ ਲੱਗਦਾ ਹੈ ਬਾਈਲਸ ਕੁਛ ਇਦਾਂ ਕਹਿੰਦੇ ਸੀ, ਆਪਾਂ ਨੂੰ ਪਤਾ ਨਹੀਂ ਵੈਸੇ, ਜਿਨ੍ਹਾਂ ਨੂੰ ਪਤਾ ਇਸ ਟਰੈਕਟਰ ਬਾਰੇ ਤੇ ਭਾਈ ਤੁਸੀਂ ਆਪਣੇ ਜਿਹੜੇ comment ਜ਼ਰੂਰ ਛੱਡ ਸਕਦੇ ਹੋਗੇ। ਵੈਸੇ ਵਿਚਾਰੇ ਦੀ ਹਾਲਤ ਮਾੜੀ ਹੈ ਤਾਂ ਉਦਾਂ ਹੀ ਖਿਲਾਰਿਆ ਹੋਇਆ ਡੰਮੀ। ਇਹ ਐਂਟਰੈਂਸ ਸਾਹਮਣੇ ਭਾਈ ਗੁੱਡੀਆਂ ਖੜੀਆਂ, ਕਹਿੰਦੀਆਂ ਵੀ ਬਿਨਾਂ ਟਿਕਟ ਤੋਂ ਅਸੀਂ ਅੰਦਰ ਨਹੀਂ ਜਾਣ ਦੇਣਾ। ਤੇ ਪਵਨ, ਟਿਕਟਾਂ ਤੇਰੇ ਫੋਨ ਦੇ ਵਿੱਚ ਆ?
ਹਾਂ, ਬਾਰਕੋਡ ਆ।
ਦਿਖਾ ਕੇ ਉਸ ਤੋਂ ਬਾਅਦ ਆਪਾਂ ਹੋ ਗਏ ਐਂਟਰ। ਐਂਟਰ ਇੱਕ ਇਹਨਾਂ ਦਾ ਗੇਟ ਹੈ, ਛੋਟਾ ਜਿਹਾ ਬਣਿਆ ਹੋਇਆ ਬਾਕਸ। ਫਿਰ ਐਂਟਰੀ ਤੇ ਇੱਧਰਲੇ ਪਾਸੇ ਅੱਗ ਬਲ ਰਹੀ ਆ, ਬੈਠਣ ਦੇ ਲਈ ਵਧੀਆ ਬਣਿਆ ਹੋਇਆ। ਨਾਲ ਇਹਨਾਂ ਦਾ ਰੈਸਟੋਰੈਂਟ ਵੀ ਬਣਿਆ ਹੋਇਆ ਇਸ ਸਾਈਡ ਤੇ, ਤੇ ਸਾਹਮਣੇ ਪੱਖਾ ਚੱਲੀ ਜਾਂਦਾ। ਸੋ ਅਸਲ ਦੇ ਵਿੱਚ ਇੱਥੇ ਛੱਲੀਆਂ ਭੁੰਨੀਆਂ ਜਾਂਦੀਆਂ ਨੇ, ਪਰ ਛੱਲੀਆਂ ਹੈ ਨਹੀਂ ਗੀਆਂ, ਤੇ ਪਵਨ ਕਹਿੰਦੀ ਮੈਂ ਅੱਗ ਹੀ ਸੇਕ ਲੈਂਦੀ ਆ।
ਸੋ ਆ ਇਹਨਾਂ ਨੇ ਅੰਦਰ ਛੋਟੇ ਛੋਟੇ ਰੈਸਟੋਰੈਂਟ ਬਣਾਏ ਆ ਤੇ ਬੈਠਣ ਦਾ ਏਰੀਆ ਬਣਾਇਆ ਹੋਇਆ ਵਾ, ਤਾਂ ਕਿ ਪਤਾ ਹੀ ਆ ਵੀ ਜਦੋਂ ਲੋਕੀ ਘੁੰਮ ਕੇ ਆਉਣਗੇ ਭੁੱਖ ਭੁੱਖ ਤਾਂ ਲੱਗੂਗੀ ਤੇ ਇੱਥੇ ਖਾ ਪੀ ਸਕਣ। ਇਸੇ ਪਾਸੇ ਇਹਨਾਂ ਨੇ ਵਾਸ਼ਰੂਮਸ ਵੀ ਬਣਾਏ ਹੋਏ ਆ, ਮਤਲਬ ਸਾਰੀਆਂ ਸਹੂਲਤਾਂ ਜਿਹੜੀਆਂ ਅੰਦਰ ਪ੍ਰੋਵਾਈਡ ਕੀਤੀਆਂ ਵਾ। ਆ ਇਹਨਾਂ ਨੇ ਹੀਟਰ ਲਾਏ ਹੋਏ ਆ ਕਿ ਜਿਵੇਂ ਹੁਣ ਓਪਨ ਆ ਤੇ ਜੇ ਠੰਡ ਲੱਗੇ ਤਾਂ ਹੀਟਰ ਹੈਗਾ ਵਾ ਨਾ, ਵੀ ਤੁਸੀਂ ਆਰਾਮ ਦੇ ਨਾਲ ਆਪਣੀ ਫੈਮਿਲੀ ਦੇ ਨਾਲ ਬਹਿ ਕੇ ਇੱਥੋਂ ਡਿਨਰ ਕਰਕੇ ਘਰੇ ਜਾਵੋ।
ਤੋਂ ਪਹਿਲਾਂ ਆਪਾਂ ਇੱਧਰ ਜਾਣਾਗਾ। ਇੱਧਰ ਕੀ ਆ? ਇੱਧਰ ਹੈਗੀ ਆ ਟਰੈਕਟਰ ਰਾਈਡ ਤੇ ਟਰੈਕਟਰ ਆਪਣੀ ਵੇਟ ਕਰੀ ਜਾਂਦਾ ਗਾ। ਉਸ ਤੋਂ ਬਾਅਦ ਫੇਰ ਆਪਾਂ ਇਸ ਸਾਈਡ ਚੱਲਾਂਗੇ। ਇਸ ਸਾਈਡ ਪਲੇ ਏਰੀਆ ਬਣਿਆ ਹੋਇਆ ਗਾ, ਜਾਨਵਰ ਵਗੈਰਾ ਹੈਗੇ ਨੇ, ਸਾਰੇ ਰੱਖੇ ਹੋਏ ਨੇ। ਤੇ ਇੱਕ ਖਾਸ ਚੀਜ਼ ਹੋਰ, ਇੱਥੇ ਇਹਨਾਂ ਨੇ ਹਰ ਵੈਰਾਈਟੀ ਦੇ ਟਰੈਕਟਰ ਵੀ ਖਿਲਾਰੇ ਹੋਏ ਆ। ਭਾਵੇਂ ਉਹ ਚੱਲ ਅੱਜ ਚੱਲਦੇ ਨਹੀਂਗੇ, ਪਰ ਪੁਰਾਣੇ ਟਰੈਕਟਰ ਸਾਰਾ ਕੁਝ ਇਹਨਾਂ ਨੇ ਡਿਸਪਲੇ ਤੇ ਕੀਤਾ ਹੋਇਆ ਤੇ ਆਪਾਂ ਤੁਹਾਨੂੰ ਸਾਰੇ ਟਰੈਕਟਰ ਦਿਖਾਵਾਂਗੇ। ਸੋ ਟਰੈਕਟਰਾਂ ਦੇ ਸ਼ੌਕੀਨ ਹੋ ਜੇ ਤੁਸੀਂ ਤਾਂ ਵੀਡੀਓ ਨੂੰ ਜ਼ਰੂਰ ਦੇਖਿਓ।
Wagon ride out to the orchard?
Yes.
You bet.
Okay.
Couple minutes.
Okay.
Couple minute. Okay, thank you.
So ਇੱਧਰ ਇਹਨਾਂ ਨੇ ਪੂਰਾ ਚਾਰਟ ਲਾਇਆ ਹੋਇਆ ਵਾ, ਜਿਵੇਂ ਅਗਸਤ 23 ਨੂੰ ਇੱਥੇ ਲੋਕੀ ਛੱਲੀਆਂ ਵਗੈਰਾ ਪਿਕ ਕਰਕੇ ਲੈ ਕੇ ਜਾਣਗੇ। Then ਮਤਲਬ ਸਾਰਾ ਸਕੇਜੂਲ ਲਾਇਆ ਹੋਇਆ ਕਦੋਂ ਕਦੋਂ ਕੀ ਕੀ ਚੀਜ਼।
So ਅਗਸਤ ਤੋਂ ਕੰਮ ਸ਼ੁਰੂ ਹੋ ਜਾਂਦਾ, ਅਗਸਤ ਤੋਂ ਲੈ ਕੇ ਸਪਟੰਬਰ ਤੇ ਅਕਤੂਬਰ 14 ਤੱਕ ਚੱਲਦਾ। ਆਜੋ ਆਪਾਂ ਤੁਹਾਨੂੰ ਟਰੈਕਟਰ ਦਿਖਾਈਏ ਇੱਥੇ ਕਿਹੜੇ ਕਿਹੜੇ ਖੜੇ ਨੇਗੇ। ਵੈਸੇ ਮੈਨੂੰ ਟਰੈਕਟਰ ਦੀ ਬਹੁਤ ਘੱਟ ਨੌਲੇਜ ਆ ਗਈ, ਪਰ ਫਿਰ ਵੀ ਮੈਂ ਤੁਹਾਨੂੰ ਦਿਖਾਉਣਾ ਚਾਹਣਾ, ਕਿਉਂਕਿ ਆਪਾਂ ਨੂੰ ਅਕਸਰ ਇਹ ਹੁੰਦਾਗਾ ਵੀ ਆਪਾਂ ਪੁਰਾਣੀ ਚੀਜ਼ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਸੋ ਇੱਕ ਆਹ ਟਰੈਕਟਰ, ਇਹ ਵੀ ਮੈਨੂੰ ਲੱਗਦਾ ਕਾਫੀ ਪੁਰਾਣੇ ਟਾਈਮ ਦਾ। ਇਹਦਾ ਕੋਈ ਮਾਡਲ ਨੰਬਰ ਕੁਛ ਨਹੀਂ ਇਹਨਾਂ ਨੇ ਇਹਦੇ ਤੇ ਲਿਖਿਆ ਹੋਇਆ। ਸੋ ਬਸ ਇੱਥੇ ਬੈਠ ਕੇ ਤੁਸੀਂ ਫੋਟੋਆਂ ਵਗੈਰਾ ਕਰਵਾ ਸਕਦੇ ਹੋ। ਆਹ ਮੈਨੂੰ ਮੈਸੀ ਲੱਗਦਾ ਗਾ, ਕਿਉਂਕਿ ਮੈਸੀ ਛੋਟਾ ਜਿਹਾ ਹੁੰਦਾ ਨਾ। ਤੇ ਆਹ ਵਧੀਆ ਇਹਨਾਂ ਨੇ ਖਿਲਾਰਿਆ ਹੋਇਆ, ਚੱਲਦਾ ਚੁਲਦਾ ਤਾਂ ਇਹ ਹੈ ਨਹੀਂਗਾ। ਜੌਨ ਡੀਅਰ, ਇਹਦੀ ਸੀਟ ਕਿੰਨੀ ਪਿੱਛੇ ਹੁੰਦੀ ਸੀ ਹਨਾ। ਉਸ ਤੋਂ ਇਲਾਵਾ ਆਹ ਵਾਲਾ ਟਰੈਕਟਰ ਆਪਾਂ ਪਤਾ ਨਹੀਂ ਕਿਹੜੇ farm ਤੇ ਆਪਾਂ ਚੱਲਦਾ ਦੇਖਿਆ ਸੀ ਹਨਾ। ਉਹਨਾਂ ਦੇ farm ਤੇ ਆਹ ਟਰੈਕਟਰ ਚੱਲਦਾ ਸੀ, ਸਾਈਡ ਤੇ ਜਿਹਦੇ ਸੀਟ, ਹਾਂ ਉਹਨਾਂ ਦੇ ਸਾਈਡ ਤੇ ਸੀਟ ਲੱਗੀ ਵੀ ਆ। ਛੋਟਾ ਜਿਹਾ ਹੈਗਾ, ਛੋਟੇ ਮੋਟੇ ਕੰਮਾਂ ਵਾਸਤੇ ਆ ਮੈਨੂੰ ਲੱਗਦਾ। ਤੇ ਉਹ ਸਾਹਮਣੇ ਉਧਰਲੇ ਪਾਸੇ ਜੌਨ ਡੀਅਰ ਖੜਾ ਭਾਈ, ਆਪਣੀ ਟਰਾਲੀ ਵੀ ਤਿਆਰ ਹੈਗੀ, ਜਿਸ ਟਰਾਲੀ ਦੇ ਵਿੱਚ ਬਹਿ ਕੇ ਆਪਾਂ ਨੂੰ ਇਹ ਲੈ ਕੇ ਜਾਣਗੇ ਇੱਧਰ ਐਪਲ farm ਦੇ ਵਿੱਚ, ਇਹ ਘੁਮਾਉਣਗੇ ਸਾਰਾ farm ਹਨਾ। ਤੇ ਆਪਾਂ ਨੂੰ ਉੱਥੇ ਤਾਰ ਦੇਣਗੇ, ਤੁਸੀਂ ਕਹਿੰਦੇ ਵੀ ਅੰਦਰ ਜਾ ਕੇ ਘੁੰਮ ਫਿਰ ਸਕਦੇ ਹੋਗੇ ਤੇ ਜੇ ਐਪਲ ਤੋੜਨੇ ਆ ਤੋੜ ਸਕਦੇ ਹੋਗੇ। ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਤੁਹਾਨੂੰ ਵੀ ਦਿਖਾਉਣੇ ਆ ਕਿੱਦਾਂ ਇੱਥੇ ਜਿਹੜੇ farm ਦੇ ਵਿੱਚ ਐਪਲ ਲੱਗਦੇ ਹੈਗੇ, ਲੋਕ ਕਿੱਦਾਂ ਤੋੜਨ ਜਾਂਦੇ ਆ। ਹੁਣ ਆਹ ਸਾਰੇ ਟਰਾਲੀ ਦੇ ਵਿੱਚ ਗੋਰੇ ਹੀ ਬੈਠੇ ਆ।
ਸੋ ਵੀ ਇਹ ਲੋਕ ਤਾਂ ਬਹਿ ਗਏ ਟਰੈਕਟਰ ਦੇ ਵਿੱਚ ਤੇ ਉਹਨੇ ਕਿਹਾ ਸੀਗਾ ਡਰਾਈਵਰ ਨੇ ਕਿ ਫਿਊ ਮਿੰਟ ਤੱਕ ਜਿਹੜੀ ਆ ਉਹ ਰਾਈਡ ਤੁਰੂਗੀ।
ਕੀ ਹੋਇਆ?
ਹਰਸ਼ ਹੋਰ ਹੀ ਛੱਡੀ ਜਾਂਦੀ ਆ, ਕਹਿੰਦੀ ਇੱਧਰ ਪਾਕਿਸਤਾਨ, ਇੱਧਰ ਇੰਡੀਆ। ਲੈ ਕੋਈ ਗੱਲ ਬਣੀ ਹਰਸ਼?
ਡਰਾਈਵਰ ਆ ਜਿਹੜਾ ਇਹ ਟਰੈਕਟਰ ਰਾਈਡ ਚਲਾਉਂਦਾ ਵਾ।
ਟਰੈਕਟਰ ਜੀ ਚੱਲ ਪਿਆ ਤੇ ਆਪਾਂ ਬਹਿ ਗਏ ਆ ਇਹਦੇ ਵਿੱਚ।
ਟਾਂਗਾ ਲੱਗਦਾ, ਟਾਂਗਾ ਲੱਗਦਾ।
ਸੋ ਹੁਣ ਆਪਾਂ ਤੁਹਾਨੂੰ ਸੈਰ ਕਰਵਾਉਣੇ ਆ ਇਹਨਾਂ ਦੇ farm ਦੀ। ਇਹ ਚੱਲ ਪਈ ਆ ਟਰਾਲੀ, ਟਰਾਲੀ ਦੇ ਵਿੱਚ ਸਵਾਰੀਆਂ ਬੈਠੀਆਂ ਨੇ, ਇੱਧਰ ਵੀ ਬੈਠੀਆਂ ਨੇ। ਹੁਣ ਅਸੀਂ ਚੱਲੇ ਆ ਮੱਸਿਆ ਤੇ। ਸੋ ਇਹ ਸਾਰੇ ਇਹਨਾਂ ਦੇ ਬੂਟੇ ਲੱਗੇ ਹੋਏ ਹੈਗੇ ਐਪਲ ਵਾਲੇ। ਸੋ ਇਹ ਕਹਿੰਦੇ ਤੁਹਾਨੂੰ ਅੱਗੇ ਜਾ ਕੇ ਕੁਛ ਕੁ ਜਾਨਵਰ ਵੀ ਦੇਖਣ ਨੂੰ ਮਿਲਣਗੇ। ਤੇ
ਉਹਨਾਂ ਨੇ ਕਿਹਾ ਸੀ ਫੌਕਸ ਲੱਭੂਗੀ ਤੁਹਾਨੂੰ ਇੱਕ, ਹੋਰ ਕੀ ਕਿਹਾ ਸੀ ਉਹਨੇ?
ਅਸੀਸ ਪੂਰੇ ਮਜ਼ੇ ਲੈ ਰਹੀ ਆ।
ਡੀਅਰ ਕਿਹਾ ਸੀ।
ਡੀਅਰ ਕਿਹਾ ਸੀ।
ਅਸੀਸ ਨੇ ਸਾਰਾ ਮੂੰਹ ਲਬੇੜ ਰੱਖਿਆ। ਉਹ ਐਦਾਂ ਇਹਨਾਂ ਨੇ ਬੂਟੇ ਲਾਏ ਹੋਏ ਆ, ਵਿੱਚ ਦੀ ਟਰੈਕਟਰ ਲੰਘਦਾ ਤੇ ਸਾਰੀਆਂ ਬਣਾਈਆਂ ਹੋਈਆਂ ਨੇ, ਰਾਹ ਬਣਾਏ ਹੋਏ ਆ ਟਰੈਕਟਰ ਜਾਣ ਦੇ ਲਈ, ਤੇ ਪਾਸੇ ਆਸੇ ਸਾਰੇ ਬੂਟੇ ਲੱਗੇ ਹੋਏ ਆ। ਸੋ ਵੈਸੇ ਹਜੇ ਐਪਲ ਦਾ ਸਿਰਫ ਕਹਿ ਲਓ ਕਿ ਜਿਵੇਂ ਕਹਿ ਲਓ ਸਟਾਰਟਿੰਗ ਹੋਈ ਆ ਹਜੇ, ਹਨਾ, ਤੇ ਅੱਗੇ ਜਾ ਕੇ ਇਹ ਤੋੜਨੇ ਸਟਾਰਟ ਕਰਨਗੇ, ਪਰ ਹਜੇ ਪ੍ਰੋਪਰ ਬਣੇ ਨਹੀਂ ਹੈਗੇ ਗੇ। ਉਹ ਸੈਂਟਰ ਦੇ ਵਿੱਚ ਉਤਾਰ ਦਿੱਤਾ ਜਾਂਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਆ ਵੀ ਇੱਥੇ ਇੱਕ ਟਰੇਲ ਅੰਦਰ ਜਾਂਦੀ ਆ ਵੀ ਤੁਸੀਂ ਅੰਦਰ ਜਾ ਲਓ, ਤੇ ਨਹੀਂ ਤਾਂ ਫਿਰ ਜੇਕਰ ਤੁਸੀਂ farm ਦੇ ਵਿੱਚ ਜਾਣਾ ਤਾਂ ਤੁਸੀਂ ਜਾ ਸਕਦੇ ਹੋ। ਆਜੋ ਤੁਹਾਨੂੰ ਥੋੜ੍ਹਾ ਜਿਹਾ ਨੇੜੇ ਤੋਂ ਦਿਖਾਉਣੇ ਆ ਐਪਲ farm. ਸੋ ਆਹ ਸਾਰੇ ਬੂਟੇ ਨੂੰ ਹਜੇ ਲੱਗ ਰਹੇ ਆ, ਆਹ ਨਿੱਕੇ ਨਿੱਕੇ ਸਾਰੇ, ਤੇ ਹਜੇ ਤਾਂ ਬਹੁਤ ਟਾਈਮ ਲੱਗ ਜਾਣਾ ਇਹਨਾਂ ਨੂੰ ਪੱਕਣ ਪੁੱਕਣ ਤੇ। ਤੇ ਬੱਚਿਆਂ ਦੇ ਲਈ ਇਹਨਾਂ ਨੇ ਪੀਂਘਾਂ ਬਣਾਈਆਂ ਹੋਈਆਂ ਨੇ। ਇੱਧਰ ਪਵਨ ਤੇ ਅਸੀਸ ਲੱਗੇ ਪਏ ਆ ਪੀਂਘ ਤੇ।
ਦਾ ਇਹਨਾਂ ਨੇ ਐਕਟੀਵਿਟੀਜ਼ ਵੀ ਆ ਛੋਟੀਆਂ ਛੋਟੀਆਂ ਇਦਾਂ ਲਾਈਆਂ ਹੋਈਆਂ ਵੀ ਬੱਚੇ ਇਹਦੇ ਤੇ ਬੈਠਣ, ਪੀਂਘ ਜਿਹੀ ਆ, ਤੇ ਵੱਡੇ ਵੀ ਤੇ ਆਪਣਾ ਇੰਜੋਏ ਕਰਨ।
ਓਹੋ, ਸਾਰੇ ਪਨਾਮਾ ਦੇ ਜੰਗਲ ਸ਼ੁਰੂ ਹੋ ਗਏ ਤੇ ਹੁਣ ਡੌਂਕੀ ਲਾਉਣ ਲੱਗਣ ਲਈ ਤਿਆਰ ਆ।
ਆ ਇੱਧਰ ਆ ਗਏ ਜੰਗਲ, ਭਾਜੀ। ਹਾਂ, ਭਾਜੀ ਕਹਿੰਦੇ ਇੱਧਰੋਂ ਦੀ ਚੱਲਦੇ, ਮੈਂ ਕਿਹਾ ਮੈਂ ਗਵਾਚ ਗਵੂਚ ਜਾਵਾਂਗੇ, ਅਸੀਂ ਸਿੱਧਾ ਹੀ ਚੱਲਦੇ ਹਾਂ।
ਆਹੋ, ਪਨਾਮਾ ਦੇ ਜੰਗਲ ਆ ਨਾ। ਤੇ ਅਸੀਂ ਅੱਗੇ ਨਹੀਂ ਜਾ ਰਹੇ ਕਿਉਂਕਿ ਬੱਚੇ ਕਰਕੇ ਅਸੀਂ ਕਿਹਾ ਇੰਨੀ ਦੂਰ ਕਿਉਂ ਜਾਣਾ।
ਐ
ਤੇ ਅੰਦਰ ਵੀ ਇੱਕ ਟ੍ਰੇਲ ਬਣੀ ਹੋਈ ਹੈਗੀ, ਉੱਥੇ ਜਾ ਸਕਦੇ ਹੋ ਤੁਸੀਂ, ਬਟ ਆਪਾਂ ਬਾਹਰ ਦੀ ਬਾਹਰ ਚੱਲਾਂਗੇ ਮੌਸਮ ਦਾ ਆਨੰਦ ਲੈਂਦੇ ਹੋਏ ਤੇ ਅਸੀਂ ਇਸ ਨੂੰ farm ਦੀ ਸੈਰ ਕਰਾਉਂਦੇ ਹੋਏ।
ਬਿਲਕੁਲ।
ਆਜੋ ਜੀ। ਅੱਜ ਮੀਂਹ ਪੈਣ ਕਰਕੇ, ਜ਼ਿਆਦਾ ਮੀਂਹ ਨਹੀਂ ਵੈਸੇ ਪਿਆ, ਘੱਟ ਪਿਆ, ਤੇ ਉਹਦੇ ਕਰਕੇ ਮੌਸਮ ਬਹੁਤ ਸੋਹਣਾ ਹੋ ਗਿਆ। ਨਾ ਹੀ ਤਾਂ ਧੁੱਪ ਆ ਇੰਨੀ ਤੇ ਨਾ ਹੀ ਇੰਨੀ ਜ਼ਿਆਦਾ ਗਰਮੀ ਆ, ਤੇ ਬਸ ਐਦਾਂ ਲੱਗੀ ਜਾਂਦਾ ਜਿਵੇਂ ਸਵਿਟਜ਼ਰਲੈਂਡ ਦੇ ਵਿੱਚ ਫਿਰਦੇ ਹੁੰਦੇ ਅਸੀਂ, ਹਨਾ ਪਵਨ? ਸੋ ਹੁਣ ਇੱਥੇ ਤੁਸੀਂ ਕੁਝ ਵੀ ਬਣਨਾ ਚਾਹੁੰਦੇ ਹੋ, ਉੱਲੂ ਬਣਨਾ ਚਾਹੁੰਦੇ ਹੋ ਤੁਸੀਂ, ਤੁਸੀਂ ਖਰਗੋਸ਼ ਬਣਨਾ ਚਾਹੁੰਦੇ ਹੋ, ਅਸੀਸ ਯੈਸ। ਸੋ ਇਹਨਾਂ ਨੇ ਬੱਚਿਆਂ ਦੇ ਲਈ ਆ ਬਣਾਇਆ ਹੋਇਆ, ਫੋਟੋਆਂ ਖਿੱਚੀ ਚੱਲੋ ਇੱਥੇ। ਹੈ ਇਹ ਹੈਗਾ ਕੀ ਬਣ ਗਿਆ?
ਆ ਕੀ ਆ?
ਆਹ
ਹਿਰਨ।
ਬਾਰਾ ਸਿੰਘ, ਹਿਰਨਾ, ਹਿਰਨੀ ਆ ਤੂੰ।
ਬਾਰਾਂ, ਹਾਂ।
ਕੀ ਕਹੇ ਸੀ ਪਵਨ?
ਮੈਂ ਕਿਹਾ ਇਹਨਾਂ ਨੇ ਤਾਂ ਹੀ ਇੰਨੀਆਂ ਕਿ ਐਕਟੀਵਿਟੀਜ਼ ਰੱਖੀਆਂ ਵੀ ਜਵਾਕ ਤਾਂ ਹੀ ਆਉਣਗੇ ਜੇ ਖੇਡਣ ਨੂੰ ਕੁਛ ਹੋਊ।
ਉਹੀ ਤਾਂ ਹੈਗਾ ਗਾ।
ਤੁਸੀਂ ਵੀ ਜਾਓ ਹੁਣ ਗਾਇਸ,
ਅਸੀਂ ਕੀ ਬਣੀਏ?
if you want to be cool.
ਅਸੀਂ ਇਨਸਾਨ ਹੀ ਚੰਗੇ ਆ,
ਉੱਲੂ ਬਣਾ।
ਉੱਲੂ ਤਾਂ ਹੈਗੀ ਆ ਤੂੰ।
ਨਹੀਂ ਯਾਰ, ਹਾਈ।
farm ਵਾਲੇ ਪਾਸਿਓਂ ਆਪਾਂ ਨਿਕਲ ਕੇ ਇੱਧਰ ਨੂੰ ਆ ਗਏ ਸੀਗੇ ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ। ਉਹ ਕਹਿੰਦੇ ਵੀ ਤੁਹਾਡੇ ਲਈ ਅਸੀਂ ਹੈਂਡ ਵਾਸ਼ ਲਾਇਆ ਹੋਇਆ, ਵੀ ਤੁਸੀਂ farm ਚੋਂ ਆਏ ਹੋਗੇ, ਤੁਹਾਡੇ ਹੱਥ ਗੰਦੇ ਹੋ ਗਏ ਆ, ਤਾਂ ਤੁਸੀਂ ਇੱਥੇ ਆਪਣੇ ਹੱਥ ਸਾਫ਼ ਕਰ ਸਕਦੇ ਹੋ। ਉਸ ਤੋਂ ਇਲਾਵਾ ਇਹਨਾਂ ਨੇ ਨਾਲ ਇੱਥੇ ਟਿਸ਼ੂ ਪੇਪਰ ਵੀ ਦਿੱਤੇ ਹੋਏ ਆ, ਤੇ ਟਿਸ਼ੂ ਪੇਪਰ ਤੁਸੀਂ ਯੂਜ਼ ਕਰਕੇ ਤੇ ਤੁਸੀਂ ਆਪਣੇ ਹੱਥ ਸਾਫ਼ ਕਰ ਸਕਦੇ ਹੋ।
ਮੈਨੂੰ ਇਹ ਬਹੁਤ ਵਧੀਆ ਲੱਗਿਆ ਕਿ ਆ ਇਹਨਾਂ ਨੇ ਲੱਕੜ ਦਾ ਇਸਤੇਮਾਲ ਕੀਤਾ ਨਾ।
ਸੋ ਇਹ ਵਾਲੀਆਂ ਸਹੂਲਤਾਂ, ਹਾਂ, ਸੋ ਹਰ ਜਗ੍ਹਾ ਤੇ ਲੱਕੜ ਲਾਈ ਹੋਈ ਆ। ਚਲੋ ਇੱਥੇ ਇਹ ਫਾਇਦਾ ਗਾ ਵੀ ਲੱਕੜ ਨੂੰ ਜਿਵੇਂ ਆਪਣੇ ਜੰਗਾਲ, ਲੱਕੜ ਨੂੰ ਨਹੀਂ ਪਵਨ, ਲੋਹੇ ਨੂੰ ਜੰਗਾਲ ਲੱਗਦੀ ਹੁੰਦੀ ਹੈ, ਲੱਕੜ ਨੂੰ ਸਿਉਂਖ ਲੱਗਦੀ ਹੁੰਦੀ ਆ।
ਜੰਗਾਲ। ਆਹੋ, ਸਿਉਂਕ, ਹਾਂ।
ਸੋ ਲੱਕੜ ਨੂੰ ਸਿਉਂਖ ਨਹੀਂ ਲੱਗਦੀ ਗੀ। ਪਿੱਛੇ ਫੇਰ ਵਾਸ਼ਰੂਮ ਆ ਗਿਆ। ਸੋ ਹਰ ਜਗ੍ਹਾ ਤੇ ਤੁਹਾਨੂੰ ਇੱਥੇ ਵਾਸ਼ਰੂਮ ਮਿਲਣਗੇ।
ਤੇ ਇੱਧਰ
ਉਸ ਤੋਂ ਇਲਾਵਾ ਫਿਰ ਮੈਂ ਤੁਹਾਨੂੰ ਅੱਗੇ ਦਿਖਾਵਾਂ, ਆਹ ਦੇਖੋ, ਆਹ ਸਾਰਾ ਕੁਛ ਜਿਹੜੀ ਇਹਨਾਂ ਦੀ ਪਰਾਲੀ ਆ, ਪਰਾਲੀ ਦੇ ਇਹਨਾਂ ਨੇ ਗੋਲ ਗੋਲ ਬਣਾ ਕੇ ਇੱਥੇ ਰੱਖੇ ਹੋਏ ਨੇਗੇ ਜਵਾਕਾਂ ਦੇ ਲਈ, ਇਹ ਖੇਡਣ ਦੇ ਲਈ ਬਹੁਤ ਵਧੀਆ ਚੀਜ਼ ਬਣਾਈ ਹੋਈ ਆ। ਇਸ ਤੋਂ ਇਲਾਵਾ ਇਹ ਪਰਾਲੀ ਦਾ ਯੂਜ਼ ਆਪਣੇ ਖੇਤੀਬਾੜੀ ਦੇ ਵਿੱਚ ਜਾਂ ਕਹਿ ਲਓ ਕਿ ਆਪਣੇ ਜਿਵੇਂ ਕਈਆਂ ਦਾ ਗਊ farm ਹੁੰਦਾ, ਉਹਦੇ ਵਿੱਚ ਕਰਦੇ ਆਗੇ।
ਆ ਰਹੀਆਂ ਹਰਸ਼ ਤੇ ਅਸੀਸ, ਇਹ ਆਪਣਾ ਖੇਡ ਖੂਡ ਕੇ ਆਈਆਂ ਵਾ। ਇਹਨਾਂ ਨੇ ਆ ਰੇਤਾ ਸਿੱਟੀ ਹੋਈ ਆ ਕਿ ਬੱਚੇ ਖੇਡ ਲੈਣ। ਸੋ ਆਪਾਂ ਤਾਂ ਅਸੀਸ ਨੂੰ ਇੱਥੇ ਛੱਡ ਦਿੱਤਾ ਸੀ ਕਿ ਚੱਲ ਖੇਡੀ ਚੱਲ, ਕੱਪੜੇ ਆਪਾਂ ਇਹਦੇ ਆਲਰੇਡੀ ਨਾਲ ਚੱਕੀ ਦੇ ਹੁੰਦੇ ਆ। ਪਰ ਇਹਨਾਂ ਨੇ ਆ ਸਲਾਈਡਸ ਬਣਾਈਆਂ ਹੋਈਆਂ ਵਾ। ਅਪ ਟੂ you ਆ। ਸਹੀ ਆ।
ਇਹ ਟਰੈਕਟਰ ਹੁਣ ਵਾਪਸ ਆ ਰਿਹਾ ਰਾਈਡ ਤੋਂ, ਤੇ ਪਰ ਆਪਾਂ ਤੁਰ ਕੇ ਆ ਗਏ ਸੀਗੇ। ਇਹ farm ਦੇ ਵਿੱਚ ਇਹਨਾਂ ਦੇ ਦੱਸਣ ਦੇ ਅਕੋਰਡਿੰਗ 45,000 ਬੂਟੇ ਲੱਗੇ ਹੋਏ ਨੇ। ਸੋ ਇਹ ਜਿੰਨਾ ਵੱਡਾ farm ਹੈਗਾ ਨਾ, ਸੋ ਇੰਨੇ ਬੂਟੇ ਅਪਰੋਕਸੀਮੇਟਲੀ ਇਹ ਕਹਿੰਦੇ ਲੱਗੇ ਹੋਏ ਨੇ। ਸੋ ਇਸ ਸਾਈਡ ਇਹਨਾਂ ਨੇ ਆ ਗਧੇ ਜਿਹੇ ਖਿਲਾਰੇ ਹੋਏ ਆ, ਹੋਰ ਭੇਡਾਂ ਬੱਕਰੀਆਂ ਹੈਗੀਆਂ, ਉਹ ਤੁਹਾਨੂੰ ਆਪਾਂ ਨੀਚੇ ਜਾ ਕੇ ਦਿਖਾਉਣੇ ਆ। ਤੇ ਆਪਾਂ ਖੜੇ ਸੀ ਇੱਕ ਲੱਕੜ ਦੇ ਬਣਾਏ ਹੋਏ ਘਰ ਦੇ ਵਿੱਚ, ਤੇ ਨਾਲ ਨਾਲ ਰਾਈਡਾਂ ਇਹਦੇ ਵਿੱਚ ਇੱਥੇ। ਇਸ ਤੋਂ ਇਲਾਵਾ ਇਹਨਾਂ ਨੇ ਆ ਟਾਇਰਾਂ ਨੂੰ ਕੱਟ ਕੇ ਤੇ ਇਹਨਾਂ ਦੇ ਘੋੜੇ ਜਿਹੇ ਬਣਾਏ ਹੋਏ ਆ ਬੱਚਿਆਂ ਦੇ ਖੇਡਣ ਦੇ ਲਈ। ਸੋ ਆ ਪੀਂਘਾਂ ਜਿਹੀਆਂ ਇਹਨਾਂ ਨੇ ਪਾਈਆਂ ਹੋਈਆਂ ਨੇ, ਤੇ ਕਾਰੀਗਰੀ ਦੇਖੋ ਕੀਤੀ ਹੋਈ ਇਹਨਾਂ ਨੂੰ, ਘੋੜੇ ਬਣਾ ਕੇ ਆਏ ਨਾ ਰੈਪਟ ਰੁਪਟ ਲਾ ਕੇ ਵਧੀਆ। ਤੇ ਆ ਥੱਲੇ ਪਰਾਲੀ ਸਿੱਟੀ ਵੀ ਆ ਤਾਂ ਕਿ ਬੱਚਿਆਂ ਦੇ ਸੱਟ ਵੀ ਨਾ ਲੱਗੇ, ਵਧੀਆ ਛਾਲਾਂ ਛੂਲਾਂ ਮਾਰ ਕੇ ਇੰਜੋਏ ਕਰ ਸਕਦੇ ਨੇ ਪੂਰਾ ਇੱਥੇ। ਆ ਫਿਰਦੀਆਂ ਨੇ ਬੱਕਰੀਆਂ। ਉਹ ਅਸੀਸ ਨੂੰ ਲੈ ਕੇ ਆਓ, ਅਸੀਸ ਨੂੰ ਬੱਕਰੀਆਂ ਦਿਖਾਈਏ। ਅਸੀਸ ਆ ਗਈ ਆ ਜੀ, ਡਰ ਗਿਆ। ਤੇ ਇਸ ਸਾਈਡ ਇਹਨਾਂ ਦੇ ਪਾਲੇ ਹੋਏ ਨੇ ਜੀ ਸੂਰ, ਪਿਗਸ, ਲਾਲ ਜਿਹੇ ਹੋਰ ਹੀ ਆ ਓਏ।
ਮੈਨੂੰ ਆਪਣਾ ਉਹ ਦਿਓ ਫੋਨ। ਹੁਣ ਡਰਦੀ ਆ?
ਅਸੀਸ।
ਨਹੀਂ ਆ, ਹੱਸਦੀ ਆ।
ਦੇਖ, ਹੱਥ ਲਾ ਇਹਨਾਂ ਨੂੰ।
ਵੀ ਹੈ ਨਾ। ਸੀ ਹੁੰਦਾ ਇੰਡੀਆ ਦੇ ਵਿੱਚ ਰਾਤ ਨੂੰ ਮੰਮੀ ਕਹਿੰਦੀ ਸੀਗੀ ਵੀ ਹਨਾ ਮੇਰੀ ਢੂਈ ਤੇ ਚੜੋ ਹਨਾ। ਸੋ ਇਹ ਵੀ ਆਪਣਾ ਲੱਕ ਘਟਾ ਰਹੀ ਆ ਨਾ। ਤੇ ਉਹਦੀ ਮੰਮੀ ਕਹਿੰਦੀ ਮੈਂ ਥੱਕ ਗਈ ਵੀ ਹੁਣ ਮੇਰੀ ਸੇਵਾ ਪਾਣੀ ਕਰੋ। ਟਾਈਮ ਆ ਗਿਆ ਅਸੀਸ ਦੀ ਰੇਹੜੀ ਚੱਕਣ ਦਾ, ਜਿੱਥੇ ਆਪਾਂ ਛੱਡ ਕੇ ਗਏ ਸੀਗੇ ਉੱਥੇ ਹੀ ਪਈ ਆ। ਸੋ ਇੱਕ ਦਿਨ ਕੀ ਹੋਇਆ ਵੀ ਮੈਂ ਤੇ ਸੁੱਖ ਅਸੀਸ ਨੂੰ ਪਾਰਕ 'ਚ ਲੈ ਕੇ ਗਏ ਤੇ ਅਸੀਂ ਸਟਾਲਰ ਉੱਥੇ ਭੁੱਲ ਆਏ। ਰਾਤ ਨੂੰ ਕਿਤੇ ਹਰਸ਼ ਸੈਰ ਕਰਨ ਗਈ ਤੇ ਫਿਰ ਇਹ ਚੱਕ ਕੇ ਲਿਆਈ। ਅਸੀਸ ਦੀ ਸਫਾਈ ਹੋਈ, ਅਸੀਸ ਦਾ ਮੂੰਹ ਮਾ ਧਵਾਇਆ। ਸੋ ਆ ਵੈਸੇ ਇਹਨਾਂ ਨੇ ਆਪਣੀਆਂ ਵੀ ਰੇਹੜੀਆਂ ਦਿੱਤੀਆਂ ਹੋਈਆਂ ਵੀ ਤੁਸੀਂ ਬੱਚੇ ਨੂੰ ਇਹਦੇ 'ਚ ਵੀ ਬਿਠਾ ਸਕਦੇ ਹੋ, ਪਰ ਅਸੀਂ ਤਾਂ ਆਪਣੀ ਲੈ ਕੇ ਆਏ ਸੀ।
ਲੈ ਕੇ ਆਏ। ਆਪਾਂ ਉਹਦੇ ਉੱਧਰ ਚੱਲਦੇ ਹਾਂ।
ਜਿੱਥੇ ਵੀ ਅਸੀਸ ਨੂੰ ਰੋੜੇ ਮਿਲਦੇ ਨਾ, ਉਹ ਬਹਿ ਗਈ ਆ। ਤੇ ਮੈਨੂੰ ਅਸੀਸ ਨੂੰ ਵੇਖ ਕੇ ਏਦਾਂ ਲੱਗਦਾ ਵੀ ਜਾਂ ਤਾਂ ਪਿਛਲੇ ਜਨਮ 'ਚ ਅਸੀਸ ਸਮਾਜ ਸੇਵੀ ਸੀ ਜਿਹੜੇ ਵੱਟੇ ਸਾਈਡ ਤੇ ਕਰਦੇ ਆ, ਜਾਂ ਅਸੀਸ ਸੀਗੀ ਸੜਕ ਮਹਿਕਮੇ 'ਚ।
ਸੋ ਜੀ ਹੁਣ ਆਪਾਂ ਚੱਲਦੇ ਆਂ ਐਗਜ਼ਿਟ ਤੇ। ਸੋ ਇਹ ਸਾਰਾ farm ਜਿਹੜਾ ਤੁਹਾਨੂੰ ਆਪਾਂ ਅੱਜ ਘੁਮਾਇਆ ਤੇ ਇੱਕ ਦੋ ਚੀਜ਼ਾਂ ਹੋਰ ਰਹਿ ਗਈਆਂ ਨੇ, ਉਹ ਤੁਹਾਨੂੰ ਆਪਾਂ ਅੱਗੇ ਜਾ ਕੇ ਦਿਖਾਉਣੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਪਾਉਣੇ ਆ ਘਰਾਂ ਵੱਲ ਨੂੰ ਚਾਲੇ। ਇੱਕ ਇਹਨਾਂ ਨੇ ਆਹ ਬੜਾ ਘੈਂਟ ਬਣਾਇਆ ਹੋਇਆ, ਇਹ ਵੀ ਸਾਰਾ ਲੱਕੜ ਦਾ ਬਣਿਆ ਹੋਇਆ, ਬੜਾ ਸੋਹਣਾ ਕੰਮ ਕੀਤਾ ਹੋਇਆ। ਆਉਣ ਵਾਲੇ ਟਾਈਮ 'ਚ ਲੱਗਦਾ ਇਹਨਾਂ ਨੇ ਇੱਥੇ ਕੋਈ ਰੈਸਟੋਰੈਂਟ ਵਗੈਰਾ ਖੋਲ੍ਹ ਦੇਣਾ, ਕਿਉਂਕਿ ਇਹਨਾਂ ਦੇ ਆਪਣੇ ਹੀ ਰੈਸਟੋਰੈਂਟ ਬਣੇ ਹੋਏ ਨੇ ਅੰਦਰ ਵੀ ਤੇ ਅੰਦਰ ਖਾਣ ਨੂੰ ਵੀ ਹੈਗਾ। ਬਾਕੀ ਇਹਨਾਂ ਨੇ ਆਹ ਸਟੇਜ ਬਣਾਈ ਹੋਈ ਆ ਜਿੱਥੇ ਇਹਨਾਂ ਦਾ ਕੋਈ ਕੰਸਰਟ ਵਗੈਰਾ ਕੁਛ ਨਾ ਕੁਛ ਹੁੰਦਾ ਰਹਿੰਦਾ ਤੇ ਨਾਲ ਹੀ ਚੇਅਰਸ ਲੱਗੀਆਂ ਹੋਈਆਂ ਨੇ ਤੇ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ। Work of art in progress. ਇਹਨਾਂ ਦੇ ਆਪਣੇ ਹੀ farm ਦੇ ਤਿਆਰ ਕੀਤੇ ਹੋਏ ਪ੍ਰੋਡਕਟ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸ਼ਹਿਦ ਲੈ ਕੇ ਜਾਣਾ, ਸ਼ਹਿਦ ਲੈ ਕੇ ਜਾ ਸਕਦੇ ਹੋ। ਉਸ ਤੋਂ ਇਲਾਵਾ ਇਹਨਾਂ ਨੇ ਆਹ ਜੰਮਿਆ ਹੋਇਆ ਕੁਛ ਹਨੀ ਆ। Then ਉਸ ਤੋਂ ਇਲਾਵਾ ਇਹਨਾਂ ਦੀਆਂ ਕਹਿ ਲਓ ਕਿ ਨਾਨ ਅਲਕੋਹਲਿਕ ਸਪਾਰਕਲਿੰਗ। ਸੋ ਇਹਨਾਂ ਦਾ ਕਾਫੀ ਆਪਣੇ ਪ੍ਰੋਡਕਟ ਹੈਗੇ ਨੇ ਜਿਹੜੇ ਤੁਸੀਂ ਲੈ ਕੇ ਜਾ ਸਕਦੇ ਹੋ। ਸੋ ਇਹ ਸੀਗਾ ਜੀ ਅੱਜ ਦਾ ਦਿਨ ਜਿਹੜਾ ਅਸੀਂ ਇਸ farm ਦੇ ਵਿੱਚ ਗੁਜ਼ਾਰਿਆ ਤੇ ਵਧੀਆ ਰਿਹਾ ਐਕਸਪੀਰੀਅੰਸ ਕੁੱਲ ਮਿਲਾ ਕੇ। ਤੇ ਜ਼ਿਆਦਾ ਕਹਿ ਲਓ ਕਿ ਕਰਾਊਡ ਵੀ ਨਹੀਂ ਸੀਗਾ ਅੱਜ, ਮੀਂਹ ਹੋਣ ਕਰਕੇ ਘੱਟ ਰਸ਼ ਸੀਗਾ। ਸੋ ਜੇਕਰ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ ਇਸ farm ਦੇ ਵਿੱਚ ਤੇ ਆਪਣੇ ਬੱਚਿਆਂ ਦੇ ਨਾਲ, ਤੇ ਟਰੈਕਟਰ ਰਾਈਡ ਹੋ ਗਈ, ਜਾਨਵਰ ਹੋ ਗਏ ਜਾਂ ਕੁਛ ਵੀ ਤੁਸੀਂ activities ਹੈਗੀਆਂ ਨੇ।
ਵੈਸੇ ਬਹੁਤ ਸਾਰੇ farm ਆ ਇੱਥੇ ਤਾਂ, ਬਟ ਮੈਨੂੰ ਵੈਸੇ ਸਾਰਿਆਂ ਤੋਂ ਵਧੀਆ ਇਹੀ ਲੱਗਦਾ ਹੁੰਦਾ ਕਿਉਂਕਿ ਇੱਥੇ ਥੋੜੀ ਐਕਟੀਵਿਟੀਜ਼ ਰੱਖੀਆਂ ਹੋਈਆਂ।
ਇੱਕ ਗ੍ਰੀਨਰੀ ਬਹੁਤ ਜ਼ਿਆਦਾ ਹੈ ਇੱਥੇ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕੋਈ ਨਾ, ਰੇਤ ਮਿੱਟੀ ਲੱਗ ਗਈ ਹੁਣ, ਆ ਜਾ।
ਅਸੀਸ, ਅਸੀਸ, ਸਤਿ ਸ਼੍ਰੀ ਅਕਾਲ ਕਰ ਦਿਓ ਸਾਨੂੰ।
ਵਾਹਿਗੁਰੂ ਕਰ ਦੋ।
ਵਾਹਿਗੁਰੂ ਕਰ ਦਿਓ ਫਿਰ। ਬਾਏ।